ਦੇਨ ਫਰਬਰੀ ਨੂੰ ਦੁਆਬਾ ਸਪੋਰਟਸ ਕਲਬ ਵੱਲੋਂ ਕਰਵਾਈ ਜਾ ਰਹੀ ਦੂਸਰੀ ਕਬੱਡੀ ਚੈਂਪੀਅਨਸ਼ਿਪ ਦੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਕਬੱਡੀ ਚੈਂਪੀਅਨਸ਼ਿਪ ਵਿੱਚ ਦੁਆਬਾ ਮਲਚਾ ਮਾਲਵਾ ਤੇ ਹਰਿਆਣ ਦੇ ਟੀਮਾਂ ਹਿੱਸਾ ਲੈਣਗੇ ਤੇ ਲੀਗ ਅਧਾਰ ਤੇ ਮੈਚ ਖੇਡੇ ਜਾਣਗੇ ਇਸ ਤੋਂ ਇਲਾਵਾ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਕਬੱਡੀ ਓਪਨ ਦਾ ਸ਼ੋਅ ਮੈਚ ਤੇ ਕਬੱਡੀ 70 ਕਿਲੋ ਦਾ ਸ਼ੋਅ ਮੈਚ ਵੀ ਖੇਡਿਆ ਜਾਵੇਗਾ ਇਸ ਤੋਂ ਇਲਾਵਾ ਛੋਟੇ ਬੱਚਿਆਂ ਦੇ ਮੁਕਾਬਲੇ ਵੀ ਕਰਵਾਏ ਜਾਣਗੇ ਤੇ ਜਿੱਤੂ ਟੀਮ ਨੂੰ ਪਹਿਲਾ ਇਨਾਮ 6 ਲੱਖ ਰੁਪਏ ਜੱਜ ਕੀਪ ਉਪਜੀ ਟੂ ਟੀਮ ਨੂੰ ਦੂਸਰਾ ਨਾਮ 5 ਲੱਖ ਰੁਪਏ ਦਿੱਤਾ ਜਾਣਾ ਹੈ। ਸਾਹਬ ਅਗਰਜੀਤ ਜੀ ਫਤਿਹ ਮੈਂ ਸਾਰੇ ਹਮ ਹਮਾ ਕੇ ਬੰਦਿਆਰ ਬੇਨਤੀ ਕਰਦਾ ਹਾਂ ਮ ਜਿੰਨੇ ਵੀ ਦਰਸ਼ਕ ਹੈ ਛੇਤੀ ਛੋਸ ਦੇ ਟਾਈਮ ਨਾਲ ਆਉਣ 6 ਵਜੇ ਮੈਚ ਸਮਾਪਤ ਹੋਣੇ ਆ। ਬਾਕੀ ਜਿਹੜੇ ਸੀਨੀਅਰ ਪਲੇਅਰ ਸਾਰੇ ਮੇਰੇ ਤੋਂ ਬਾਗਦੇ ਆ ਉਹਨਾਂ ਨੂੰ ਰਿਕਵੈਸਟ ਕਰਦਾ ਤੁਸੀਂ ਆਣ ਕੇ ਤੇ ਹਮ ਹਮਾ ਕੇ ਕਬੱਡੀ ਦੀ ਸ਼ਾਨ ਮਾਰੋ ਨਾਲੇ ਆਪਣਾ ਸਰਮਾਨਤ ਲਓ ਤੇ ਵਧੀਆ ਵਧੀਆ ਆਪਣੇ ਪਲੇਅਰ ਇੱਥੇ ਆਉਣੇ ਨਾਲ ਦੇ ਦਰਸ਼ਕਾਂ ਨੂੰ ਵਾਗਰਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਆਪੀ ਦਾ ਦਾਸ ਮੱਖਣ ਵਾਲੀ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਦਾ ਦੁਆਬਾ ਸਪੋਰਟਸ ਕਲੱਬ ਦੇ ਸਾਡੇ ਸਤਿਕਾਰਯੋਗ ਵੀਰ ਹਰੇਕ ਲਈ ਸ਼ਬਦ ਮਹਾਨ ਨਹੀਂ ਵਰਤਿਆ ਜਾ ਸਕਦਾ ਪਰ ਅੱਜ ਜਿਹੜੇ ਮੇਰੇ ਨਾਲ ਸਾਡੇ ਵੀਰ ਨੇ ਇਹ ਵਾਕਿਆ ਇੱਕ ਤੋਂ ਇੱਕ ਮਾਨ ਨੇ ਜਸਵੀਰ ਮੰਗੀ ਸੁਰਖਪੁਰੀਆ ਦੁਨੀਆ ਦਾ ਮਾਨ ਕਬੱਡੀ ਦਾ ਖਿਡਾਰੀ ਨਾਲ ਸੋਨੂ ਜਮ ਬਰੌਂ ਆਲ ਜੱਸ ਖੇੜਾ ਜੀ ਤੇ ਕੁਲਵਿੰਦਰ ਮੱਲੀ ਸਾਹਿਬ ਬਲਜੀਤ ਔਜਲਾ ਤੇ ਚੰਨਾ ਹੁੰਦਲ ਸੁਰਖਪੁਰੀਆ ਪੰਡਤ ਤੇ ਸੁਰਖਪੁਰੀਆ ਦੁੱਲਾ ਮਹਾਨ ਕਬੱਡੀ ਖਿਡਾਰੀ ਤੇ ਅਮਰੀਕ ਸਿੰਘ ਜੀ ਪੰਡਤ ਮਦਨ ਗੋਪਾਲ ਜੀ ਬੋਪਾਰਾਏ ਪੰਮਾ ਤੰਜੂ ਮੰਗੂਪਰੀਆ ਮਹਿੰਦਰ ਸੁਰਖਪਰੀਆ ਤੇ ਹੋਰ ਸਾਰੇ ਸਾਡੇ ਨੌਜਵਾਨ ਅੱਜ ਅਸੀਂ ਗੁਰਨਾਨਕ ਸਟੇਡੀਅਮ ਕਪੂਰਥਲਾ ਦੀ ਸਰਜ਼ਮੀਨ ਤੇ ਇਕੱਠੇ ਹੋਏ ਆਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਅਸੀਂ ਦੱਸਦੇ ਆ ਰਹੇ ਆਂ ਵੀ ਦੂਸਰੀ ਕਬੱਡੀ ਚੈਂਪੀਅਨਸ਼ਿਪ 3 ਫਰਵਰੀ 2026 ਦਾ ਦਿਨ ਬਹੁਤ ਇਤਿਹਾਸਿਕ ਬਣ ਜਾ ਰਿਹਾ ਹੈ ਕਪੂਰਥਲਾ ਦਾ ਗੁਰਨਾਨਕ ਸਟੇਡੀਅਮ ਜਿਸ ਦੇ ਵਿੱਚ ਵਰਦੇ ਸੁਪਰਸਟਾਰ ਖਿਡਾਰੀ ਖੇਡਣ ਦੇ ਵਾਸਤੇ ਪੁੱਜ ਰਹੇ ਨੇ ਜਿਨ੍ਹਾਂ ਦੇ ਵਿੱਚ ਮਾਜਾ ਦੁਆਬਾ ਮਾਲਵਾ ਤੇ ਹਰਿਆਣਾ ਚਾਰ ਇਹਨਾਂ ਟੀਮਾਂ ਦੇ ਵਿੱਚ ਦੁਨੀਆ ਦੇ ਸੁਪਰਸਟਾਰ ਇੱਕ ਖਿਡਾਰੀ ਖੇਡਣਗੇ ਔਰ ਇੱਕ ਲੜਕਿਆਂ ਦਾ ਸ਼ੋਅ ਮੈਚ ਹੋਊਗਾ ਇੱਕ ਬੱਚਿਆਂ ਦਾ ਸ਼ੋਅ ਮੈਚ ਹੋਊਗਾ ਇੱਕ ਓਪਨ ਦਾ ਸ਼ੋਅ ਮੈਚ ਹੋਊਗਾ ਤੇ ਕਬੱਡੀ ਦੇ ਬਹੁਤ ਤਕੜੇ ਮੱਲ ਬਹੁਤ ਤਕੜਾ ਪ੍ਰਦਰਸ਼ਨ ਕਰਨਗੇ ਜਿਹੜੇ ਪ੍ਰਾਈਜ਼ ਨੇ ਪਹਿਲਾ ਪ੍ਰਾਈਜ਼ 6 ਲੱਖ ਹੈ ਸੈਕੰਡ ਪ੍ਰਾਈਜ਼ 5 ਲੱਖ ਹੈ ਜਿਹੜੇ ਬੈਸਟ ਆਉਣਗੇ ਉਹਨਾਂ ਦੇ ਵਾਸਤੇ ਬੁਲਟ ਮੋਟਰਸਾਈਕਲ ਰੱਖੇ ਗਏ ਨੇ ਔਰ ਜਿਹੜੇ ਕਬੱਡੀ ਦੇ ਪ੍ਰੇਮੀ ਦਰਸ਼ਕ ਵੀਰ ਪੁੱਜਣਗੇ ਉਹਨਾਂ ਨੂੰ ਬੇਨਤੀ ਹੈ ਵੀ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ ਚਾਹ ਦਾ ਤੇ ਹੋਰ ਜਿੰਨੇ ਵੀ ਲੰਗਰ ਹੋਊਗਾ ਉਹ ਬਹੁਤ ਵਧੀਆ ਹੋਊਗਾ ਤੁਸੀਂ ਸਾਰਿਆਂ ਨੇ ਹਮਮਾ ਕੇ ਸਮੇਂ ਸਿਰ ਪੁੱਜਣਾ ਹੈ ਔਰ ਜਿਹੜੇ ਮੈਚ ਨੇ ਚਾਰ ਟੀਮਾਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੇ ਹਨ ਉਹਨਾਂ ਦੇ ਦਰਮਿਆਨ ਲੀਗ ਸਿਸਟਮ ਦੇ ਨਾਲ ਮੈਚ ਜਿਹੜੇ ਕਰਵਾਏ ਜਾਣਗੇ ਸੋ ਮੇਰੇ ਕਹਿਣ ਤੋਂ ਬਾਅਦ ਤੁਹਾਡੇ ਆਉਣ ਦਾ ਪੂਰਾ ਮੁੱਲ ਮੜੂਗਾ ਔਰ ਪੂਰਾ ਇੰਜੋਏਮੈਂਟ ਹੋਊਗਾ ਤੇ ਕਬੱਡੀ ਦੇ ਮੈਚਾਂ ਦੀ ਸਮਾਪਤੀ ਜਦੋਂ ਹੋ ਜੂਗੀ ਉਸ ਤੋਂ ਬਾਅਦ ਕੇ ਅਸ ਮੱਖਣ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ ਜਿੱਥੇ ਅਸੀਂ ਕਬੱਡੀ ਦਾ ਆਨੰਦ ਮਾਣਾਂਗੇ ਉੱਥੇ ਪੰਜਾਬੀ ਸੱਭਿਆਚਾਰ ਦਾ ਵੀ ਆਨੰਦ ਮਾਣਾਂਗੇ ਤੁਹਾਨੂੰ ਬੇਨਤੀ ਹੈ ਨਿਮਰਤਾ ਸਹਿਤ ਵੀ ਹੁਣ ਤੁਸੀਂ 3 ਫਰਵਰੀ 2026 ਯਾਨੀ ਕਿ ਪਰਸੋਂ ਦਾ ਦਿਨ ਜਿਹੜਾ ਹੈ ਉਹ ਤੁਸੀਂ ਰਾਖਵਾ ਕਰ ਲੋ ਆਜੋ ਫਿਰ ਸਾਰੇ ਹੀ ਹਮਮਾ ਆ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਸਾਨੂੰ ਲੋੜ ਹੈ ਸੋ ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ ਸੋ ਸਾਡੇ ਬਲਜੀਤ ਔਜਲਾ ਜੀ ਸੋ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਵੀ ਇਹ ਵੀ ਆਪਣੇ ਵੱਲੋਂ ਸੱਦਾ ਦੇਣਗੇ ਭਾਈ ਗੁਰੂ ਜੀ ਕੀ ਫਤਿਹ ਜੀ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਸ ਨੂੰ ਹੌਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਸਾਡੀ ਇੱਕ ਰਿਕੁਐਸਟ ਹੈ ਸਾਰੇ ਕਮੈਂਟੇਟਰਾਂ ਵਾਸਤੇ ਤੇ ਕਬੱਡੀ ਕੋਚਸ ਵਾਸਤੇ ਕਿ ਸਿਰਫ ਸਾਰੇ ਸਨਮਾਨਯੋਗ ਸਾਰੇ ਸਲਾਘਾ ਦੇ ਯੋਗ ਹੋ ਤੁਸੀਂ ਸਾਰੇ ਸਾਡੇ ਭਰਾ ਹੋ ਪਰ ਉਸ ਨੂੰ ਕਿਉਂਕਿ ਜਿਆਦਾ ਸਮਾਂ ਅਸੀਂ ਨਹੀਂ ਦੇ ਸਕਦੇ ਸਾਰਿਆਂ ਨੂੰ ਸਿਰਫ ਸੱਦੇ ਹੋਏ ਕਮੈਂਟੇਟਰ ਤੇ ਸੱਦੇ ਹੋਏ ਸਾਡੇ ਰੈਫਰੀ ਸਹਿਬਾਨ ਅਫੀਸ਼ੀਅਲ ਜਿਹੜੇ ਨੇ ਉਹੀ ਸੇਵਾ ਨਿਭਾਉਣਗੇ ਤੁਸੀਂ ਆਓ ਸਾਰੇ ਜੀਆਂਆਂ ਨੂੰ ਤੁਹਾਡਾ ਮਾਣ ਸਤਿਕਾਰ ਹੋਊਗਾ ਪਰ ਪਲੀਜ਼ ਸਾਡੀ ਰਿਕੁਐਸਟ ਮੰਨਿਓ ਤੇ ਇਹੀ ਬੇਨਤੀ ਆ ਜੀ ਸਾਰਿਆਂ ਨੂੰ ਦਰਸ਼ਕ ਸਾਰੇ ਹੌਮਾ ਹੌਮਾ ਕੇ ਪਹੁੰਚੋ ਧੰਨਵਾਦ ਜੀ ਸਾਰਿਆਂ ਦਾ ਜੀ ਗੱਲ ਜੀ ਮੈਂ ਤੁਹਾਡਾ ਆਪਣਾ ਸੋਨੂ ਜੰਮ ਕਬੱਡੀ ਪੇਰ ਦੁਆਬਾ ਸਪੋਰਟਸ ਕਲੱਬ ਵੱਲੋਂ 3 ਫਰਵਰੀ ਨੂੰ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ ਦਰਸ਼ਕਾਂ ਨੂੰ ਅਪੀਲ ਇੱਕ ਹੌਮਾ ਹੌਮਾ ਕੇ ਪਹੁੰਚੋ ਟਾਈਮ ਸਰ ਜਿਹੜੇ ਉਹ ਮੈਚ ਸਟਾਰਟ ਕੀਤੇ ਜਾਣਗੇ ਆ ਤਕਰੀਬਨ 11 ਵਜੇ ਨਾਲ ਸਾਡਾ ਟੂਰਨਾਮੈਂਟ ਸਟਾਰਟ ਹੋ ਜਾਊਗਾ ਤੇ 6 ਵਜੇ ਤੱਕ ਸਾਡੇ ਟੂਰਨਾਮੈਂਟ ਦੀ ਅਸੀਂ ਸਮਾਪਤੀ ਕਰਨਾ ਚਾਹੁੰਦੇ ਆ ਤੇ ਟੀਮਾਂ ਨੂੰ ਪੀ ਲਿਆ ਕਿ ਠੀਕ ਆਪਾਂ 12 ਵਜੇ ਤੱਕ ਪਹਿਲਾ ਮੈਚ ਜਿਹੜਾ ਸਟਾਰਟ ਹੋ ਜਾਏ ਸਾਡਾ ਸਾਥ ਦਿਓ ਔਰ ਦਰਸ਼ਕ ਵੀਰੇ ਉਹ ਟਾਈਮ ਨਾਲ ਪਹੁੰਚਣ ਸਾਰਿਆਂ ਨੂੰ ਜੀ ਆਇਆਂ ਨੂੰ ਧੰਨਵਾਦ ਸਤਿਬਰਜੀ ਜੀ ਕੀ ਫਤਿਹ ਜੀ ਤੇ ਪਹਿਲਾਂ ਤੇ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਆਇਥੇ ਪਹੁੰਚਣ ਤੇ ਤੇ ਜਿੰਨੇ ਵੀ ਸਾਡੇ ਪੁਰਾਣੇ ਸੁਪਰਸਟਾਰ ਖਿਡਾਰੀ ਆਏ ਆ ਤੇ ਸਾਰਿਆਂ ਦਾ ਜੀ ਆਇਆਂ ਨੂੰ ਤੇ ਜਿਹੜੇ ਰਹਿ ਗਏ ਆ ਅਸੀਂ ਹਮਰ ਰਿਕੁਐਸਟ ਕਰਦੇ ਆਂ ਵੀ ਸਾਰੇ ਖਿਡਾਰੀ ਤੇ 3 ਤਰੀਕ ਨੂੰ ਪਹੁੰਚੋ ਤੇ ਮੇਲੇ ਦੀ ਰੌਣਕ ਵਧਾਓ ਤੁਹਾਡਾ ਆਪਣਾ ਕਪੂਰਥਲੇ ਦਾ ਮੇਲਾ ਵਾ ਤੇ ਹਮ ਹਮਾ ਕੇ ਸਾਰੇ ਟਾਈਮ ਨਾਲ ਆਓ ਆਪਾਂ ਟਾਈਮ ਨਾਲ ਮੈਚ ਸ਼ੁਰੂ ਕਰੀਏ ਤੇ ਟਾਈਮ ਨਾਲ ਸਮਾਪਤੀ ਕਰੀਏ ਤੇ ਇਸ ਕਰਕੇ ਸਾਡੇ ਕੋ ਹਰਿਆਣੇ ਦੀ ਟੀਮ ਕੱਲ ਨੂੰ ਸ਼ਾਮ ਨੂੰ ਹੀ ਪਹੁੰਚ ਜਾਣੀ ਆ ਇਸ ਕਰਕੇ ਅਸੀਂ ਮੈਚ ਡਿਲੇ ਨਹੀਂ ਕਰਨਾ ਕੋਈ ਵੀ ਜੇ ਹੋਰ ਵੀ ਟੀਮਸ ਹਨਾ ਰਿਕੁਐਸ ਸੰਪਰਕ ਕਰਨਾ ਮੰਗਦੀ ਆ ਦੂਰੋਂ ਆਣਾ ਕਿਹੇ ਖਿਡਾਰੀ ਨੇ ਉਹ ਸਾਡ ਕੋ ਕੱਲ ਨੂੰ ਆ ਸਕਦੇ ਅਸੀਂ ਹੋਟਲ ਬੁੱਕ ਕੀਤੇ ਹੋਏ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸਾਰਾ ਇਸ ਕਰਕੇ ਸਾਰੇ ਦਰਸ਼ਕ ਟਾਈਮ ਨਾਲ ਆਓ ਤਾਂ ਆਪਾਂ ਰਲ ਮਿਲ ਕੇ ਇਹ ਮੇਲਾ ਸਫਲ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਆਇਲਾ ਸਾਹਿਬ ਉਹਨਾਂ ਜੰਮ ਸਾਹਿਬ ਉਹਨਾਂ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਪਲੀਜ਼ ਇੱਕ ਰਿਕਵੈਸਟ ਆ ਵੀ ਪ੍ਰਸ਼ਾਸਨ ਬਹੁਤ ਸਖਤੀ ਕਰ ਰਿਹਾ ਕੋਸ਼ਿਸ਼ ਕਰੋ ਵੀ ਆਪਾਂ 6 ਵਜੇ ਮੈਚ ਜਿਹੜੇ ਉਹ ਬੰਦ ਹੋ ਜਾਣੇ ਕਿਉਂ ਬਹੁਤ ਟੂਰਨਾਮੈਂਟਾਂ ਤੋਂ ਹੁਣ ਵੀਡੀਓ ਵੀ ਪੈ ਗਈਆਂ ਆ ਪ੍ਰਸ਼ਾਸਨ ਦੀ ਪੂਰੀ ਸਖਤੀ ਆ ਉਹ ਕਹਿੰਦੇ ਵੀ ਅਸੀਂ ਕੋਈ 750 ਤੱਕ ਮੈਚ ਨਹੀਂ ਚੱਲਣ ਦੇਣੇ ਪਲੀਜ਼ ਇਹ ਬੇਨਤੀ ਆ 플레이ਰਾਂ ਨੂੰ ਟਾਈਮ 'ਚ ਆਓ ਟਾਈਮ 'ਚ ਆਪਾਂ ਮੈਚ ਫਿਨਿਸ਼ ਕਰਨੇ ਆ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦਾ